ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਫਰੈਂਡਸ, ਆਪਾਂ ਪੜ੍ਹ ਰਹੇ ਹਾਂ ਨਵੀਂ ਨੁਹਾਰ ਬੁੱਕ, ਠੀਕ ਹੈ? ਤੇ ਉਹਦੇ ਵਿੱਚ ਅੱਜ ਆਪਾਂ ਪੜਾਂਗੇ ਤੀਸਰਾ ਲੈਸਨ, ਸਰਦ ਰੁੱਤ ਤੋਂ ਪਹਿਲਾਂ, ਮਤਲਬ ਠੰਡ ਆਉਣ ਤੋਂ ਪਹਿਲਾਂ ਕਿਹੜੀ ਰੁੱਤ ਆਉਂਦੀ ਹੈ। ਤੇ ਦੋ ਬੱਚੇ ਆਪਸ ਵਿੱਚ ਗੱਲ ਕਰ ਰਹੇ ਆ। ਕੀ ਗੱਲਬਾਤ ਕਰ ਰਹੇ ਆ ਉਹ? ਹਰਮਨ, ਅੱਜ ਬਹੁਤ ਠੰਡ ਹੈ। ਜਿਸ ਬੱਚੇ ਦਾ ਨਾਮ ਹਰਮਨ ਹੈ, ਉਸ ਨੂੰ ਕਹਿੰਦਾ ਹੈ ਦੂਸਰਾ ਬੱਚਾ ਕਿ ਹਰਮਨ, ਅੱਜ ਬਹੁਤ ਠੰਡ ਹੈ। ਹਾਂ ਯਾਰ, ਸੱਚੀ ਬਹੁਤ ਠੰਡ ਹੈ। ਫਿਰ ਦੂਸਰਾ ਬੱਚਾ ਕਹਿੰਦਾ, ਹਰਮਨ ਕਹਿੰਦਾ, ਹਾਂ ਯਾਰ, ਸੱਚੀ ਬਹੁਤ ਠੰਡ ਹੈ। ਫਿਰ ਦੂਸਰਾ ਬੱਚਾ ਕਹਿੰਦਾ, ਇੰਨੀ ਠੰਡ ਵਿੱਚ ਤਾਂ ਕੁਝ ਕਰਨ ਨੂੰ ਮਨ ਹੀ ਨਹੀਂ ਕਰਦਾ। ਸਾਡਾ ਵੀ ਇਹੀ ਹਾਲ ਹੁੰਦਾ ਹੋਣਾ ਨਾ ਕਿ ਕੁਝ ਵੀ ਕਰਨ ਨੂੰ, ਜ਼ਿਆਦਾ ਜ਼ਿਆਦਾ ਠੰਡ ਹੁੰਦੀ ਆ ਤਾਂ ਕੁਝ ਵੀ ਕਰਨ ਨੂੰ ਮਨ ਨਹੀਂ ਕਰਦਾ, ਹੈ ਨਾ? ਫਿਰ ਹਰਮਨ ਕੀ ਕਹਿੰਦਾ? ਗੱਲ ਤਾਂ ਤੇਰੀ ਠੀਕ ਹੈ, ਪਰ ਸਾਨੂੰ ਜ਼ਰੂਰੀ ਕੰਮ ਤਾਂ ਕਰਨੇ ਹੀ ਪੈਂਦੇ ਹਨ। ਫਿਰ ਦੂਸਰਾ ਬੱਚਾ ਕਹਿੰਦਾ, ਹਾਂ ਹਾਂ ਹਰਮਨ, ਕੰਮ ਕੀਤੇ ਬਿਨਾਂ ਤਾਂ ਸਰਦਾ ਹੀ ਨਹੀਂ। ਸਕੂਲ ਜਾਣਾ, ਖਾਣਾ ਪੀਣਾ, ਸੌਣਾ, ਨਹਾਉਣਾ। ਫਿਰ ਹਰਮਨ ਕੀ ਕਹਿੰਦਾ ਹੈ? ਬਿਲਕੁਲ, ਕੀੜੀਆਂ ਤੇ ਚੂਹਿਆਂ ਵਾਂਗ ਸਾਨੂੰ ਵੀ ਤਾਂ ਖਾਣ ਪੀਣ ਦੀ ਤਿਆਰੀ ਕਰਨੀ ਪੈਂਦੀ ਹੈ। ਠੀਕ ਹੈ, ਇਸ ਤਰ੍ਹਾਂ ਕਹਿੰਦਾ ਹੈ ਹਰਮਨ। ਫਿਰ ਪਹਿਲਾ ਬੱਚਾ ਕਹਿੰਦਾ, ਕੀੜੀਆਂ ਵਾਂਗ, ਚੂਹਿਆਂ ਵਾਂਗ, ਉਹ ਕਿਵੇਂ ਭਲਾ? ਹਰਮਨ ਕਹਿੰਦਾ ਹੈ, ਆ ਜਾ, ਤੈਨੂੰ ਇੱਕ ਰੋਚਕ ਕਹਾਣੀ ਸੁਣਾਉਂਦਾ ਹਾਂ, ਮਤਲਬ ਕਿ ਇੰਟਰਸਟਿੰਗ ਕਹਾਣੀ ਸੁਣਾਉਂਦਾ ਹਾਂ ਸਰਦ ਰੁੱਤ ਦੀ, ਇਹ ਫਿਰ ਤੈਨੂੰ ਸੁਣ ਕੇ ਪਤਾ ਲੱਗੇਗਾ। ਠੀਕ ਹੈ, ਇਸ ਤਰ੍ਹਾਂ ਇਹ ਦੋਨੋਂ ਬੱਚੇ ਬਾਤਚੀਤ ਕਰਦੇ ਆ। ਤੇ ਹੁਣ ਉਹ ਹਰਮਨ ਦੂਜੇ ਬੱਚੇ ਨੂੰ ਕਿਹੜੀ ਕਹਾਣੀ ਸੁਣਾਉਣ ਲੱਗਾ ਹੈ? ਸਰਦ ਰੁੱਤ ਦੀ। ਤੇ ਚਲੋ ਆਪਾਂ ਵੀ ਉਹ ਕਹਾਣੀ ਹੁਣ ਸ਼ੁਰੂ ਕਰਦੇ ਹਾਂ। ਕਿਹੜੀ ਹੈ? ਤਾਂ ਫਰੈਂਡਸ, ਇਸ ਕਹਾਣੀ ਦਾ ਨਾਮ ਹੈ ਸਰਦ ਰੁੱਤ ਤੋਂ ਪਹਿਲਾਂ। ਤਾਂ ਚਲੋ ਇਸ ਬਾਰੇ ਆਪਾਂ ਪਾਠ ਸੰਬੰਧੀ ਜੋ ਜਾਣਕਾਰੀ ਹੈ ਉਹ ਲੈ ਲੈਂਦੇ ਹਾਂ। ਕੀ ਹੈ? ਇਸ ਪਾਠ ਵਿੱਚ ਲੇਖਕ ਨੇ ਦੱਸਿਆ ਹੈ ਕਿ ਸਰਦੀ ਦੀ ਰੁੱਤ ਜੀਵ ਜੰਤੂਆਂ ਲਈ ਬਹੁਤ ਮਾੜੀ ਹੁੰਦੀ ਹੈ, ਬਹੁਤ ਹੀ ਜ਼ਿਆਦਾ ਮਾੜੀ ਹੁੰਦੀ। ਜੈਸੇ ਜਿੱਦਾਂ ਜੀਵ ਜੰਤੂ ਕਿੱਦਾਂ ਠੰਡ ਵਿੱਚ ਰਹਿੰਦੇ ਆ, ਹੈ ਨਾ, ਉਸ ਬਾਰੇ ਦੱਸਿਆ ਹੈ। ਇਸ ਰੁੱਤ ਵਿੱਚ ਜੀਵਾਂ ਲਈ ਰਾਸ਼ਨ ਇਕੱਠਾ ਕਰਨਾ ਔਖਾ ਹੋ ਜਾਂਦਾ ਹੈ। ਠੀਕ ਹੈ, ਇਹ ਲੇਖਕ ਨੇ ਦੱਸਿਆ ਹੋਇਆ ਹੈ ਇਸ ਕਹਾਣੀ ਵਿੱਚ। ਤੇ ਚਲੋ ਆਪਾਂ ਕਹਾਣੀ ਪੜ੍ਹਦੇ ਹਾਂ ਤੇ ਕਹਾਣੀ ਸ਼ੁਰੂ ਕਰਦੇ ਹਾਂ ਆਪਾਂ। ਕਵੀ ਕਹਿੰਦੇ ਕਿ ਵਰਖਾ ਰੁੱਤ ਖਤਮ ਹੋ ਗਈ ਸੀ, ਮਤਲਬ ਬਾਰਿਸ਼ ਦੀ ਰੁੱਤ ਸੀ ਉਹ ਖਤਮ ਹੋ ਗਈ ਸੀ, ਸਰਦੀ ਦੀ ਰੁੱਤ ਆਉਣ ਵਾਲੀ ਸੀ। ਸਭ ਜੀਵ ਜੰਤੂਆਂ ਦੇ ਚਿਹਰਿਆਂ ਤੇ ਸਰਦੀ ਦੀ ਰੁੱਤ ਦੇ ਆਉਣ ਦੀ ਚਿੰਤਾ ਸਾਫ਼ ਝਲਕ ਰਹੀ ਸੀ। ਮਤਲਬ ਬਹੁਤ ਹੀ ਡਰੇ ਹੋਏ ਸੀ, ਚਿੰਤਾ ਲੱਗੀ ਹੋਈ ਸੀ ਸਾਰਿਆਂ ਨੂੰ। ਠੀਕ ਹੈ, ਸਭ ਆਪਣੇ ਆਪਣੇ ਆਰ ਲੱਗੇ ਹੋਏ ਸਨ।
ਇੱਕ ਕੀੜੀ ਆਪਣੀਆਂ ਸਾਥਣਾਂ ਨੂੰ ਕਹਿਣ ਲੱਗੀ, "ਭੈਣੋ, ਸਰਦ ਰੁੱਤ ਆਉਣ ਵਾਲੀ ਹੈ। ਸਰਦੀ ਦੀ ਰੁੱਤ ਕਾਰਨ ਬਾਹਰ ਨਿਕਲਣਾ ਔਖਾ ਹੋ ਜਾਵੇਗਾ। ਆਓ ਆਪਣੀਆਂ ਆਪਣੀਆਂ ਖੁੱਡਾਂ ਵਿੱਚ ਸਰਦੀਆਂ ਵਾਸਤੇ ਰਾਸ਼ਨ ਜਮ੍ਹਾਂ ਕਰ ਲਈਏ।" ਇਹ ਕੌਣ ਕਹਿੰਦੀ ਹੈ? ਕੀੜੀ। ਕੀੜੀ ਆਪਣੀਆਂ ਸਾਥਣਾਂ, ਮਤਲਬ ਸਾਥਣਾਂ ਮੀਨ ਸਹੇਲੀਆਂ ਨੂੰ ਕਹਿੰਦੀ ਹੈ ਕਿ ਭੈਣੋ, ਠੰਡ ਦੀ ਰੁੱਤ ਆਉਣ ਵਾਲੀ ਹੈ, ਸਰਦੀ ਦੀ ਰੁੱਤ ਆਉਣ ਵਾਲੀ ਹੈ, ਚਲੋ ਆਪਾਂ ਆਪਣੀਆਂ ਆਪਣੀਆਂ ਖੁੱਡਾਂ ਦੇ ਵਿੱਚ ਸਰਦੀਆਂ ਦਾ ਜਿਹੜਾ ਹੈ ਰਾਸ਼ਨ ਹੈ ਉਹ ਜਮ੍ਹਾਂ ਕਰ ਲਈਏ। ਓਕੇ। ਫਿਰ ਅੱਗੇ ਹੈ, ਉਸ ਕੀੜੀ ਦੀ ਗੱਲ ਸ਼ਹਿਦ ਦੀ ਮੱਖੀ ਨੇ ਸੁਣੀ। ਉਹ ਬੋਲੀ, "ਭੈਣ ਮੱਖੀ, ਕੀੜੀ ਠੀਕ ਆਖਦੀ ਹੈ। ਆਓ ਆਪਾਂ ਸਰਦੀਆਂ ਲਈ ਸ਼ਹਿਦ ਇਕੱਠਾ ਕਰ ਲਈਏ।" ਮਤਲਬ ਸਾਰਿਆਂ ਨੂੰ ਆਪਣੀ ਆਪਣੀ ਪਈ ਹੋਈ ਹੈ। ਕੀੜੀ ਆਪਣੀ ਗੱਲ ਕਰਦੀ ਹੈ ਤੇ ਮੱਖੀ ਨੂੰ ਆਪਣਾ ਪਿਆ ਕਿ ਆਪਾਂ ਵੀ ਸਰਦੀਆਂ ਲਈ ਸ਼ਹਿਦ ਇਕੱਠਾ ਕਰ ਲਈਏ। ਦੋਵਾਂ ਦੀ ਆਵਾਜ਼ ਚੂਹਿਆਂ ਨੇ ਸੁਣੀ। ਹੁਣ ਚੂਹੇ ਆ ਗਏ, ਹੈ ਨਾ? ਇੱਕ ਚੂਹਾ ਬੋਲਿਆ, "ਭਰਾਵੋ, ਆਜੋ ਸਰਦੀਆਂ ਲਈ ਦਾਣੇ ਆਪਣੀਆਂ ਖੁੱਡਾਂ ਵਿੱਚ ਜਮ੍ਹਾਂ ਕਰ ਲਈਏ। ਪਰ ਆਪਣੀਆਂ ਖੁੱਡਾਂ ਵਿੱਚ ਤਾਂ ਸੱਪ ਤੇ ਡੱਡੂ ਵੜ ਜਾਂਦੇ ਹਨ। ਜੇ ਉਹ ਖਾ ਗਏ ਫਿਰ?" ਮਤਲਬ ਇੱਕ ਚੂਹਾ ਬੋਲਿਆ ਕਿ ਜਦੋਂ ਚੂਹਿਆਂ ਦੀਆਂ ਖੱਡਾਂ ਵਿੱਚ ਰਹਿੰਦੇ ਆ ਨਾ ਸੱਪ, ਤੇ ਉਹਦੇ ਵਿੱਚ ਤਾਂ ਸੱਪ ਤੇ ਡੱਡੂ ਵੜ ਜਾਂਦੇ ਹਨ ਤੇ ਜੇ ਉਹ ਆਪਣਾ ਪੂਰਾ ਰਾਸ਼ਨ ਖਾ ਗਏ ਤਾਂ ਫਿਰ? "ਸੱਪ ਤੇ ਡੱਡੂ ਸਰਦੀ ਕਾਰਨ ਧਰਤੀ ਦੇ ਹੇਠਾਂ ਛਿਪੇ ਰਹਿੰਦੇ ਹਨ, ਉਹ ਬਾਹਰ ਨਹੀਂ ਆ ਸਕਦੇ," ਦੂਸਰਾ ਚੂਹਾ ਬੋਲਿਆ। ਕੀ ਕਹਿੰਦਾ ਦੂਸਰਾ ਚੂਹਾ? ਕੀ ਬੋਲਿਆ ਕਿ ਸੱਪ ਤੇ ਡੱਡੂ ਤਾਂ ਠੰਡ ਦੇ ਵਿੱਚ, ਸਰਦੀਆਂ ਦੇ ਵਿੱਚ ਤਾਂ ਧਰਤੀ ਦੇ ਵਿੱਚ ਹੀ ਛਿਪੇ ਰਹਿੰਦੇ ਹਨ, ਤਾਂ ਉਹ ਬਾਹਰ ਨਹੀਂ ਆ ਸਕਦੇ। ਤੇ ਸੋ ਪਿਆਰੇ ਬੱਚਿਓ, ਮਨੁੱਖਾਂ ਵਾਂਗ ਜੀਵ ਜੰਤੂਆਂ ਨੂੰ ਵੀ ਸਰਦੀ ਦੇ ਮੌਸਮ ਵਾਸਤੇ ਖਾਣਾ ਇਕੱਠਾ ਕਰਨ ਦੀ ਚਿੰਤਾ ਰਹਿੰਦੀ ਹੈ। ਜਿਸ ਤਰ੍ਹਾਂ ਮਨੁੱਖ ਨੂੰ ਰਹਿੰਦੀ ਹੈ, ਆਦਮੀ ਨੂੰ ਰਹਿੰਦੀ ਹੈ ਆਪਣੀ ਚਿੰਤਾ, ਉਸ ਤਰ੍ਹਾਂ ਜੀਵ ਜੰਤੂਆਂ ਨੂੰ ਵੀ ਠੰਡ ਦੇ ਵਿੱਚ, ਸਰਦੀ ਦੇ ਵਿੱਚ ਆਪਣੇ ਖਾਣ ਪੀਣ ਦੀ ਚਿੰਤਾ ਬਣੀ ਰਹਿੰਦੀ ਹੈ। ਜਿਨ੍ਹਾਂ ਸਥਾਨਾਂ ਤੇ ਜ਼ਿਆਦਾ ਬਰਫ਼ ਪੈਂਦੀ ਹੈ, ਉੱਥੋਂ ਦੇ ਲੋਕਾਂ ਲਈ ਬਾਹਰ ਨਿਕਲਣਾ ਔਖਾ ਹੋ ਜਾਂਦਾ ਹੈ। ਠੀਕ ਹੈ। ਇਸ ਲਈ ਉਹ ਸਰਦੀਆਂ ਦੇ 2 ਮਹੀਨਿਆਂ ਵਾਸਤੇ ਆਪਣੇ ਘਰ ਵਿੱਚ ਰਾਸ਼ਨ ਪਹਿਲਾਂ ਹੀ ਜਮ੍ਹਾਂ ਕਰ ਲੈਂਦੇ ਹਨ। ਇਸੇ ਵਿੱਚ ਹੀ ਸਭ ਦੀ ਸਿਆਣਪ ਹੈ, ਇਸੇ ਵਿੱਚ ਹੀ ਸਭ ਦੀ ਭਲਾਈ ਹੈ। ਤੇ ਇਸ ਦੀ ਸਿੱਖਿਆ ਕੀ ਹੈ? ਸਿਆਣਪ ਨਾਲ ਹਰ ਮੁਸੀਬਤ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਠੀਕ ਹੈ, ਸਮਝਦਾਰੀ, ਸਿਆਣਪ ਮੀਨ ਸਮਝਦਾਰੀ, ਸਮਝਦਾਰੀ ਨਾਲ ਹੀ ਹਰ ਮੁਸੀਬਤ ਦਾ ਸਾਹਮਣਾ ਕੀਤਾ ਜਾ ਸਕਦਾ ਹੈ।
ਤੇ ਫਰੈਂਡਸ, ਇਹ ਸੀ ਅੱਜ ਦਾ ਲੈਸਨ ਸਰਦ ਰੁੱਤ ਤੋਂ ਪਹਿਲਾਂ। ਤੇ ਅੱਗੋਂ ਇਸ ਦੇ ਆਪਾਂ ਕੁਐਸਚਨ ਆਨਸਰ ਕਰਾਂਗੇ, ਉਹ ਅਗਲੀ ਕਲਾਸ ਵਿੱਚ ਕਰਾਂਗੇ, ਠੀਕ ਹੈ? ਤੇ ਇਸ ਨੂੰ ਤੁਸੀਂ ਪੜ੍ਹਿਓ, ਇਹ ਲੈਸਨ ਪੜ੍ਹ ਕੇ ਦੱਸਿਓ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ। ਤੇ ਅਗਲੀ ਕਲਾਸ ਵਿੱਚ ਆਪਾਂ ਮਿਲਾਂਗੇ। ਅੱਜ ਦੀ ਕਲਾਸ ਇੰਨੀ ਹੈ, ਅਗਲੀ ਕਲਾਸ ਵਿੱਚ ਮਿਲਾਂਗੇ। Okay, bye bye, take care friends, thank you.